ਸਤਿ ਸ੍ਰੀ ਅਕਾਲ ਬਾਈ ਜੀ, ਅੱਜ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਅਪਡੇਟ ਲੈ ਕੇ ਹਾਜ਼ਰ ਹੋਏ ਆ। ਤੇ ਬਾਈ ਜੀ, ਨਵਾਂ ਅਪਡੇਟ ਇਹ ਆ ਕਿ ਕਨੇਡਾ ਦੇ ਵਿੱਚ ਹੁਣ ਸਟੂਡੈਂਟਾਂ ਨੂੰ ਤੇ ਲਾ ਲਓ ਪੰਜਾਬੀਆਂ ਨੂੰ ਕੁਛ ਨੂੰ ਭਾਜੜਾਂ ਪੈ ਗਈਆਂ, ਜਿਨ੍ਹਾਂ ਦੇ ਵਰਕ ਵੀਜ਼ੇ ਖਤਮ ਹੋਏ ਨੇ ਜਾਂ ਪਰਮਿਟ ਖਤਮ ਹੋ ਗਏ, ਕਹਿ ਲਓ ਸਟੱਡੀ ਵਾਲੇ ਸਟੂਡੈਂਟ ਪੜ੍ਹਾਈ ਪੂਰੀ ਨਹੀਂ ਕਰ ਪਾਏ ਜਾਂ ਸਟੂਡੈਂਟਾਂ ਦੀਆਂ ਜਿਨ੍ਹਾਂ ਦੀਆਂ ਪੀਆਰਾਂ ਲਾਈਆਂ ਸੀ ਉਹਨਾਂ ਦੀ ਰਿਫਿਊਜ਼ਲ ਆ ਗਈ, ਪੀਆਰਾਂ ਦਿੱਤੀਆਂ ਨਹੀਂ, ਉਹਨਾਂ ਦੀਆਂ ਰਿਜੈਕਟ ਹੋ ਗਈਆਂ, ਕਿਉਂਕਿ 3 ਸਾਲ ਦਾ ਵਰਕ ਪਰਮਿਟ ਮਿਲਦਾ। 3 ਸਾਲ ਦੇ ਵਰਕ ਪਰਮਿਟ ਤੋਂ ਬਾਅਦ ਉਹਨਾਂ ਨੂੰ ਪੀਆਰ ਨਹੀਂ ਮਿਲੀ। ਪੀਆਰ ਹੁਣ ਜਦੋਂ ਵਰਕ ਪਰਮਿਟ ਹੀ ਖਤਮ ਹੋ ਗਿਆ ਤਾਂ ਉਹ ਅਨਲੀਗਲ ਹੋ ਗਏ, ਇਹ ਕਹਿ ਲਓ ਵੀ ਉਹ ਸਹੀ ਤਰੀਕੇ ਨਾਲ ਨਹੀਂ ਰਹਿ ਰਹੇ, ਗੈਰ ਕਾਨੂੰਨੀ ਰਹਿ ਰਹੇ ਨੇ ਤੇ ਇਹ ਉਲੰਘਣਾ ਕਰ ਰਹੇ ਨੇ ਕਾਨੂੰਨ ਦੀ। ਤਾਂ ਕਰਕੇ ਵੀਰੋ, ਜਿਹਦੇ ਵਿੱਚ ਕੀ ਹੋਇਆ, 30,000 ਤੋਂ ਵੱਧ ਲੋਕਾਂ ਦੇ, 30,000 ਪੰਜਾਬੀਆਂ ਸਮੇਤ ਕਈ ਹੋਰ ਲੋਕਾਂ ਦੇ ਦੇਸ਼ਾਂ ਦੇ ਜਿਨ੍ਹਾਂ ਦੇ ਪਰਮਿਟ ਖਤਮ ਹੋ ਗਏ ਸੀ, ਕਹਿ ਲਓ ਅਨਲੀਗਲ ਰਹਿ ਰਹੇ ਸੀ ਜਾਂ ਜਿਨ੍ਹਾਂ ਨੇ ਰਿਫਿਊਜੀਆਂ ਲਾਈਆਂ ਸੀ, ਉਹਨਾਂ ਨੂੰ ਬਾਈ ਜੀ ਵਾਰੰਟ ਜਾਰੀ ਕਰ ਦਿੱਤੇ ਨੇ, ਨੋਟਿਸ। ਉਹਨਾਂ ਨੂੰ ਕਿਹਾ ਗਿਆ ਕਿ ਕੁਝ ਦਿਨਾਂ ਦੇ ਵਿੱਚ ਦੇਸ਼ ਛੱਡ ਕੇ ਵਗ ਜਾਓ, ਪੰਜਾਬੀ 'ਚ ਕਹਿ ਸਕਦੇ ਹੋ ਉਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ। ਤੇ ਇਹਦੇ ਵਿੱਚ 30,000 ਤੋਂ ਉੱਪਰ ਦੀ ਗਿਣਤੀ ਆ, ਜਿਹਤੋਂ ਸਭ ਤੋਂ ਵੱਧ ਹੈਗੀ ਆ ਮੈਕਸੀਕਨ ਦੀ ਗਿਣਤੀ ਤੇ ਦੂਸਰੇ ਨੰਬਰ ਤੇ ਹੈਗੀ ਆ ਭਾਰਤ ਦੀ। ਤੇ ਇਹਨਾਂ ਦੋਨਾਂ ਦੇਸ਼ਾਂ ਦੀ ਜ਼ਿਆਦਾ ਜ਼ੋਰ ਦਿੱਤਾ ਗਿਆ ਗੌਰਮੈਂਟ ਵੱਲੋਂ ਕਿ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਗਾ। ਤੇ ਇਹਦੇ ਵਿੱਚੋਂ ਕਈਆਂ ਨੂੰ ਫਲਾਈਟ ਤੇ ਚੜ੍ਹਾ ਦਿੱਤਾ ਗਿਆ ਜਿਹੜਾ ਨਿਊਜ਼ ਦੇ ਵਿੱਚ ਨਹੀਂ ਆਇਆ, ਤੇ ਕਈਆਂ ਨੂੰ ਚੜ੍ਹਾਉਣਾ ਬਾਕੀ ਆ। ਤੇ ਇਹ ਤਾਂ ਹੈਗੀਆਂ ਸੀ ਪਿਛਲੀਆਂ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋਏ ਨੇ, ਨੋਟਿਸ ਕੱਢੇ ਨੇ। ਉਦੋਂ ਬਾਅਦ ਹੋਰ ਬਹੁਤ ਸਾਰੇ ਲੋਕਾਂ ਦੇ ਵਰਕ ਪਰਮਿਟ ਖਤਮ ਹੋ ਗਏ ਨੇ ਜਾਂ ਜਿਨ੍ਹਾਂ ਨੇ ਅਸਾਇਲਮਾਂ ਲਾਈਆਂ ਸੀ, ਰਿਫਿਊਜੀਆਂ ਕਹਿ ਲਓ, ਇੰਗਲਿਸ਼ 'ਚ ਅਸਾਇਲਮ ਕਹਿ ਲਓ, ਵੀ ਕਿਸੇ ਨੇ ਕਾਸੇ ਦੀ ਲਾਤੀ ਜੀ ਸਾਡੇ ਦੇਸ਼ ਦੇ ਵਿੱਚ ਖਤਰਾ, ਜਾਂ ਕਿਸੇ ਨੇ ਕਹਿ ਦਿੱਤਾ ਜੀ ਸਾਡੇ ਮੈਡੀਕਲ ਨਹੀਂ ਸਹੀ, ਕੁਛ ਨਹੀਂ ਸਹੀ। ਤੇ ਤਾਂ ਕਰਕੇ ਵੀਰੋ, ਜਿੰਨੇ ਵੀ ਹੈਗੇ ਸੀਗੇ ਉਹਨਾਂ ਦੀਆਂ ਕੇਸ ਸੀਗੇ ਜਿਹੜੇ ਚੱਕ ਕੇ ਰੱਦ ਕਰਤੇ। ਕਹਿੰਦੇ ਵੀ ਤੁਸੀਂ ਐਦਾਂ ਨਹੀਂ ਰਹਿ ਸਕਦੇ, ਜਣਾ ਖਣਾ ਹੀ ਉਰੇ ਪੜ੍ਹਨ ਆਇਆ ਸੀ, ਉਸ ਤੋਂ ਬਾਅਦ ਫੀਸ ਭਰੀ ਨਹੀਂ ਗਈ ਜਾਂ ਕਹਿ ਲਓ ਪੜ੍ਹਾਈ ਨਹੀਂ ਪੂਰੀ ਕੀਤੀ ਗਈ ਜਾਂ ਕਹਿ ਲਓ ਵਰਕ ਪਰਮਿਟ ਨਹੀਂ ਮਿਲਿਆ ਕਈਆਂ ਨੂੰ ਕੋਈਆਂ ਗਲਤੀਆਂ ਕਰਕੇ, ਤਾਂ ਉਹਨਾਂ ਨੂੰ ਸਾਰਿਆਂ ਨੂੰ ਡਿਪੋਰਟ ਦਾ ਲੈਟਰ ਭੇਜਤਾ ਕਿ ਦੇਸ਼ ਨਿਕਾਲੇ ਦਾ, ਕਿ ਭਾਈ ਤੁਸੀਂ ਇੰਨੇ ਤਰੀਕ ਤੋਂ ਛੱਡ ਕੇ ਵਗ ਜਾਓ, ਜੇ ਸਾਡੀ ਕਾਰਵਾਈ ਹੋਈ ਤਾਂ ਫਿਰ ਮਹਿੰਗੇ ਪੈ ਜਾਓਗੇ ਤੇ ਫਿਰ ਜੁਰਮਾਨਾ ਵੀ ਹੋਊਗਾ, ਦੇਸ਼ ਤਾਂ ਛਡਾਵਾਂਗੇ ਛਡਾਵਾਂਗੇ, ਫਿਰ ਜੇਲ੍ਹ 'ਚ ਵੀ ਰੱਖਣਗੇ। ਇਸ ਤੋਂ ਚੰਗਾ ਕੁਛ ਨੂੰ ਫੜ ਫੜ ਕੇ ਇੱਥੇ ਥੋੜ੍ਹੀ ਸਖਤਾਈ ਵਧਾਤੀ, ਛਾਪੇਮਾਰੀ ਵੱਧ ਗਈ ਤੇ ਹੁਣ ਗਦਾਗਦ ਬਈ ਫੜਨ ਲੱਗ ਰਹੇ ਨੇ, ਚੱਕੋ ਚੱਕ ਹੋ ਰਹੀ ਆ। ਤੇ ਜਿਹੜਾ ਅੜਦਾ ਉਹਨਾਂ ਨੂੰ ਕਾਗਜ਼ ਚੈੱਕ ਕਰਕੇ ਚਲੋ ਜੀ ਚੜ੍ਹ ਜਾਓ ਜਹਾਜ਼, ਉਹਦੀ ਜਹਾਜ਼ ਚੜ੍ਹਾ ਦਿੰਦੇ ਆ ਵੀਰ ਹੋਰੀਂ, ਚੱਕ ਕੇ ਜੇਲ੍ਹ 'ਚ ਠੋਕਦੇ ਆ। ਇਹ ਨਹੀਂ, ਹੁਣ ਉਰੇ ਵੀ ਕਾਨੂੰਨ ਸਖਤ ਕਰਤੇ। ਤੁਸੀਂ ਥੋੜ੍ਹੇ ਅਗਲੇ ਦਿਨਾਂ ਵਿੱਚ ਦੇਖੋਗੇ ਜਿਨ੍ਹਾਂ ਨੇ ਪਿਛਲੇ 1-2 ਸਾਲ 'ਚ ਰਿਫਿਊਜ਼ੀਆਂ ਲਾਈਆਂ ਸੀ ਉਹਨਾਂ ਦੀਆਂ ਕੈਂਸਲ ਹੋਣ ਵਾਲੀਆਂ ਨੇ, ਉਹਨਾਂ ਨੂੰ ਵੀ ਡਿਪੋਰਟ ਕਰਨਗੇ। ਬਹੁਤ ਸਾਰੇ ਸਟੂਡੈਂਟ ਨੇ ਉਹਨਾਂ ਇੱਥੇ ਇੰਨੀ ਭੀੜ ਰਹਿੰਦੀ ਆ ਕਿ ਹਰ ਰੋਜ਼ ਹੀ ਰਿਫਿਊਜ਼ਲਾਂ ਵੱਧਦੀਆਂ ਤੁਰੀਆਂ ਜਾਂਦੀਆਂ ਨੇ। ਕਹਿੰਦੇ ਨੇ ਵੀ ਦਿਨੋਂ ਦਿਨ ਹਰ ਕੋਈ ਮੁੰਡੇ ਤੋਂ ਪੜ੍ਹਾਈ ਹੋ ਨਹੀਂ ਰਹੀ ਜਾਂ ਕਿਸੇ ਨੂੰ ਵਰਕ ਪਰਮਿਟ ਨਹੀਂ ਮਿਲ ਰਿਹਾ। ਪੀਆਰ ਤਾਂ ਬਹੁਤ ਦੂਰ ਦੀ ਗੱਲ ਆ, ਕਿਉਂਕਿ ਆਪਣੇ ਇੰਡੀਆ ਤੋਂ ਜ਼ਿਆਦਾਤਰ ਬਈ ਪਲੱਸ 2 ਵਾਲੇ ਹੀ ਆਏ ਸੀਗੇ। ਪਲੱਸ 2 ਵਾਲੇ ਕਹਿ ਰਹੇ ਸੀਗੇ ਕਿ ਹਰ ਦਿਨ ਵੀ ਜਾ ਕੇ ਪੀਆਰ ਲੈ ਲਾਂਗੇ, ਮਾਂ-ਬਾਪ ਨੇ 24-25 ਲੱਖ ਲਾ ਕੇ ਭੇਜਤਾ। ਤੇ ਤਾਂ ਹੀ ਵੀਰ ਜੀ ਐਦੂੰ ਗਾਹਾਂ ਗਾਹਾਂ ਹੁਣ ਵੀ ਬੜੇ ਮਾੜੇ ਹਾਲਾਤ ਚੱਲੀ ਜਾਂਦੇ ਨੇਗੇ।
ਤੇ ਜਿੰਨੇ ਵੀ ਪਲੱਸ 2 ਵਾਲੇ ਬੱਚੇ ਆਏ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਦੇਖ ਲਓ, ਉਹ ਇੰਡੀਆ ਹੀ ਹੋਣਗੇ। ਤੇ ਅੱਗੇ ਵਾਸਤੇ ਬਾਈ ਜੀ ਦੇਖ ਕੇ ਪੈਸੇ ਲਾਇਓ ਤੇ ਅਗਲੀ ਵੀਡੀਓ 'ਚ ਫੇਰ ਅਪਡੇਟ ਲੈ ਕੇ ਆਉਣੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਧੰਨਵਾਦ। ਵੀਡੀਓ ਦੇਖਦੇ ਰਿਹਾ ਕਰੋ।